ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ chacha bishna. ਅਕਸਰ ਤੁਸੀਂ ਫਿਲਮਾਂ ਦੇ ਵਿੱਚ, ਵੀਡੀਓ ਫਿਲਮਾਂ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਦੇਖਿਆ ਔਰ ਬਹੁਤ ਘੱਟ ਜਿਹੜਾ ਮੈਂ ਕਿਸੇ ਨੂੰ ਆਪਣਾ ਸ਼ਾਗਿਰਦ ਪਾਉਣਾ, ਟਾਵੇਂ ਟਾਵੇਂ ਹੀ। ਤੇ ਅੱਜ ਇੱਕ ਮੁੰਡਾ ਆਇਆ ਜੀ ਸਾਡਾ ਬਹੁਤ ਪਿਆਰਾ ARSHDEEP SINGH। ਇਹ ਪਿੰਡ ਸੰਘੇ ਤੋਂ, ਜ਼ਿਲ੍ਹਾ ਤਰਨਤਾਰਨ ਤੋਂ। ਬੜੇ ਚਿਰ ਦਾ ਕਹਿ ਰਿਹਾ ਸੀ ਕਿ ਭਾਜੀ ਮੈਂ ਸ਼ਾਗਿਰਦ ਪੈਣਾ। ਮੈਂ ਕਿਹਾ ਸ਼ਾਗਿਰਦ ਪੈਣਾ ਰਸਮਾਂ ਦੇ ਨਾਲ ਪਾਵਾਂਗੇ। ਸੋ ਅੱਜ ਇਹਨੂੰ ਸ਼ਾਗਿਰਦ ਪਾਉਣਾ, ਕੁਝ ਵਚਨ ਲੈਣੇ ਨੇ ਤੇ ਆਓ ਜਿਹੜੀ ਉਸਤਾਦੀ ਸ਼ਾਗਿਰਦੀ ਜਿਹੜੀ ਰਸਮ ਹੁੰਦੀ ਆ ਉਹ ਸ਼ੁਰੂ ਕਰਦੇ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਅਰਸ਼ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਥੋੜਾ ਦੱਸਣਾ ਚਾਹੁੰਦਾ ਜੀ, ਮੇਰੇ ਜਿਹੜੇ ਸ਼ਾਗਿਰਦ ਕੁਝ ਟਾਵੇਂ ਟਾਵੇਂ ਜਿਹੜੇ ਬਹੁਤ ਪਿਆਰ ਕਰਨ ਵਾਲੇ ਆ। ਸਭ ਤੋਂ ਪਹਿਲਾਂ ਹੈਗਾ ਜੀ ਡੌਨ ਅਮਲੀ, ਤੇ ਉਸ ਤੋਂ ਬਾਅਦ ਆਉਂਦਾ ਜੀ ਗੋਰਾ ਨਾਗੋਕੇ, ਤੇ ਉਸ ਤੋਂ ਬਾਅਦ ਆਉਂਦਾ ਜੀ ਗਿੱਲ ਵੈਲੀ, ਅਜੇ ਗਿੱਲ ਜਿਹਨੂੰ ਕਹਿੰਦੇ ਆ ਨਕੋਦਰ ਤੋਂ। ਗੋਰਾ ਨਾਗੋਕੇ ਜਿਹੜਾ ਨਾਗੋਕੇ ਪਿੰਡ ਦਾ ਖਡੂਰ ਸਾਹਿਬ ਦੇ ਕੋਲ, ਤਰਨਤਾਰਨ ਜ਼ਿਲ੍ਹਾ, ਤੇ ਡੌਨ ਅਮਲੀ। ਇਹ ਤਿੰਨ ਕੁ ਸ਼ਾਗਿਰਦ ਆ ਮੇਰੇ ਔਰ ਜਿਹੜੇ ਮੇਰਾ ਬਹੁਤ ਸਾਥ ਦੇ ਦਿੰਦੇ ਆ। ਹਰ ਫਿਲਮਾਂ 'ਚ ਤੁਸੀਂ ਦੇਖਿਆ ਡੌਨ ਅਮਲੀ ਮੇਰੇ ਨਾਲ, ਤੇ ਗੋਰਾ ਨਾਗੋਕੇ ਨੂੰ ਦੇਖਿਆ ਔਰ ਗਿੱਲ ਵੈਲੀ ਜਿਹੜਾ ਅਜੇ ਗਿੱਲ ਨੂੰ ਦੇਖਿਆ। ਹੁਣ ਇਹ ਅਰਸ਼ ਆ, ਇਹ ਵੀ ਸਾਡੇ ਨਾਲ ਕੰਮ ਕਰੇਗਾ। ਸੋ ਆਓ ਪਹਿਲਾਂ ਉਸ ਪ੍ਰਭੂ ਦਾ ਨਾਮ ਲੈ ਕੇ, ਗਣੇਸ਼ ਜੀ ਦਾ ਨਾਮ ਲੈ ਕੇ ਜਿਹੜੀ ਆ ਆਪਾਂ ਰਸਮ ਅਦਾ ਕਰਦੇ ਹਾਂ, ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਇਹ ਜਿਹੜੀ ਰਸਮ ਸ਼ੁਰੂ ਕਰਦੇ ਹਾਂ। ਜਿਹੜੇ ਇਹ ਕੀ ਰਸਮਾਂ ਇਹਦੇ ਮੇਰੇ ਵੱਲੋਂ ਤਾਂ ਹੋ ਗਈਆਂ, ਹੁਣ ਇਹਦੇ ਵੱਲੋਂ ਦੇਖਦੇ ਹਾਂ। ਅਰਸ਼ ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਸਰ।
ਥੋੜਾ ਉੱਚੀ ਬੋਲ। ਤੇ ਗੱਲ ਇਸ ਤਰ੍ਹਾਂ ਵੀ ਸਾਰੀ ਆਡੀਅੰਸ ਦੇਖ ਰਹੀ ਹੈ, ਤੇਰੇ ਕੋਲ ਚਾਰ ਵਚਨ ਲੈਣੇ ਆ, ਉਹ ਪੂਰੇ ਕਰਨੇ ਆ, ਹੱਥ ਰੱਖ ਕੇ ਵਚਨ ਦੇਣੇ ਆ।
ਬਹੁਤ ਵਧੀਆ। ਹਾਂਜੀ।
ਪਹਿਲਾ ਵਚਨ ਇਹ ਰੱਖ, ਹੱਥ ਰੱਖ। ਪਹਿਲਾ ਵਚਨ ਇਹ ਆ ਵੀ ਕਿਸੇ ਵੀ ਨਸ਼ੇੜੀਆਂ ਦੇ ਵਿੱਚ ਨਹੀਂ ਬਹਿਣਾ, ਨਸ਼ੇ ਵੱਲ ਧਿਆਨ ਨਹੀਂ ਕਰਨਾ, ਚਿੱਟਾ, ਸਮੈਕ, ਕੁਛ ਵੀ ਇਦਾਂ ਦਾ ਭੈੜੇ ਨਸ਼ੇ ਨੂੰ ਹੱਥ ਨਹੀਂ ਲਾਉਣਾ। ਇਹ ਵਚਨ ਦੇ, ਅੱਖਾਂ 'ਚ ਅੱਖਾਂ ਪਾ ਕੇ ਵਚਨ ਦੇ, ਠੀਕ ਹੈ।
ਹਾਂਜੀ। ਠੀਕ ਹੈ।
ਗੁੰਡੇ ਵਾਲੇ ਬੰਨੇ ਨਹੀਂ ਜਾਣਾ, ਲੜਾਈਆਂ ਵਾਲੇ ਝਗੜੇ ਪਾਸੇ ਨਹੀਂ ਜਾਣਾ, ਕਿਸੇ ਦੇ ਮਗਰ ਕੋਈ ਲੜ ਰਿਹਾ ਉਹਦੀ ਮਦਦ ਕਰਨੀ, ਲੇਕਿਨ ਉਹਦੇ ਨਾਲ ਰਲ ਕੇ ਕਿਸੇ ਦੇ ਗਰੀਬ ਦੇ ਮਤਲਬ ਆਪਣੇ ਹੱਥੋਂ ਗੁਨਾਹ ਨਹੀਂ ਕੋਈ ਕਰਨਾ, ਕਿਸੇ ਗਰੀਬ ਮਾਰ ਨਹੀਂ ਕਰਨੀ, ਇਹ ਵੀ ਵਚਨ ਦੇ।
ਹਾਂਜੀ ਸਰ।
ਦੂਸਰੀ ਗੱਲ ਇਹ ਆ, ਮੈਨੂੰ ਕਦੀ ਝੂਠ ਨਹੀਂ ਬੋਲਣਾ। ਹੋਰੇ ਜਿੱਥੇ ਮਰਜ਼ੀ ਤੂੰ ਝੂਠ ਬੋਲ, 100 ਗੱਲ 100 ਪੜਦੇ ਹੁੰਦੇ, ਕਿਸੇ ਕਹਿੰਦੇ ਨਾ ਕੋਈ ਕਿਸੇ ਦੀ ਜਾਨ ਬਚਾਉਣ ਲਈ ਕਿਤੇ ਥੋੜਾ ਝੂਠ ਵੀ ਬੋਲਣਾ ਪੈਂਦਾ, ਪਰ ਮੇਰੇ ਤੋਂ ਹਮੇਸ਼ਾ ਸੱਚ ਬੋਲਣਾ।
ਔਰ ਮੈਨੂੰ ਹਮੇਸ਼ਾ ਸੱਚ ਦੱਸਣਾ ਵੀ ਮੈਂ ਇੱਥੇ ਆ ਸਕਦਾ, ਇੱਥੇ ਨਹੀਂ ਆ ਸਕਦਾ, ਮੇਰੀ ਮਜਬੂਰੀ, ਉਹ ਸੱਚ ਦੱਸਣਾ, ਝੂਠ ਨਹੀਂ, ਠੀਕ ਹੈ? ਇਹ ਵਚਨ ਤੇਰੇ ਕੋਲ ਲੈ ਆ।
ਹਾਂਜੀ।
ਦੂਸਰਾ ਵਚਨ ਇਹ ਆ ਵੀ ਕਦੇ ਵੀ ਮਾਂ ਪਿਓ ਦਾ ਦਿਲ ਨਹੀਂ ਦੁਖਾਏਗਾ, ਇਹ ਵੀ ਮੈਨੂੰ ਵਚਨ ਦੇ, ਠੀਕ ਆ?
ਹਾਂਜੀ ਉਸਤਾਦ।
ਉਸਤਾਦ ਨੂੰ ਆਪਣੇ ਮਾਂ ਪਿਓ ਦੇ ਬਰਾਬਰ ਦੇਖੇਗਾ, ਮੈਂ ਆਪਣਾ ਇਹਨੂੰ ਬੱਚਿਆਂ ਦੇ ਬਰਾਬਰ ਦੇਖੂੰਗਾ, ਇਹ ਮੈਂ ਵਚਨ ਦਿੰਨਾ।
ਹਾਂਜੀ।
ਔਰ ਮੈਂ ਕਦੀ ਇਹਦਾ ਬੁਰਾ ਨਹੀਂ ਸੋਚੂੰਗਾ। ਜਿੱਥੇ ਇਹ ਕਾਮਯਾਬ ਹੋਊਗਾ ਮੈਨੂੰ ਖੁਸ਼ੀ ਹੋਊਗੀ, ਮੈਨੂੰ ਜੈਲਸੀ ਨਹੀਂ ਹੋਊਗੀ। ਔਰ ਮੇਰੇ ਨਾਲ ਜਿੰਨਾ ਚਿਰ ਫਿਲਮਾਂ ਰਹਿਣਗੀਆਂ, ਮੇਰੇ ਨਾਲ ਜਿੰਨਾ ਕੰਮ ਕਰੂਗਾ, ਤੇ ਜਦੋਂ ਇਹ ਸਾਥ ਦਊਗਾ ਤਾਂ ਮੈਂ ਇਹਦਾ ਸਾਥ ਦਊਂਗਾ। ਅਗਰ ਇਹ ਭੱਜੇ ਮੇਰੇ ਤੋਂ, ਗੱਲ ਵੱਖਰੀ ਹੈ, ਮੈਂ ਨਹੀਂ ਇਹ ਤੋਂ ਭੱਜਦਾ, ਇਹ ਮੇਰਾ ਵਚਨ। ਅੱਜ ਕੱਲ੍ਹ ਸ਼ਾਗਿਰਦ ਪੈਣਾ ਪੁਰਾਣਾ ਸਮਾਂ ਹੁੰਦਾ, ਸ਼ਾਗਿਰਦ ਪੈ ਜਾਂਦੇ, ਅੱਜ ਕੱਲ੍ਹ ਕੋਈ ਪੈਂਦਾ ਨਹੀਂ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਸਾਰੇ ਸਟਾਰ ਆ। ਪਰ ਇਹ ਕਹਿੰਦਾ ਨਹੀਂ, ਮੈਂ ਜ਼ਮੀਨ ਤੋਂ ਥੱਲੇ ਮਤਲਬ ਜੁੜ ਕੇ ਤਾਂ ਤੱਕ ਆਸਮਾਨ ਦੀ ਬੁਲੰਦੀਆਂ ਨੂੰ ਛੂਹਣਾ, ਮੈਂ ਸਿੱਧਾ ਆਸਮਾਨ ਨੂੰ ਉਡਾਰੀਆਂ ਮਾਰਾਂ, ਉਹ ਗੱਲ ਉਹ ਨਹੀਂ ਕਰਨੀ, ਮੈਂ ਸਿੱਧਾ ਤੁਹਾਡੇ ਨਾਲ ਜੁੜ ਕੇ ਤਾਂ ਜਾਣਾ। ਚਲੋ ਖੈਰ, ਤੁਸੀਂ ਆਏ ਆ ਤੇ ਹੁਣ ਇਹ ਆਪਣੇ ਵੱਲੋਂ ਰਸਮਾਂ ਅਦਾ ਕਰੇਗਾ, ਮੇਰੇ ਵੱਲੋਂ ਸਾਰੀਆਂ ਹੋ ਗਈਆਂ। ਅੱਜ ਤੋਂ ਦਿਨ ਬੁੱਧਵਾਰ, ਤਰੀਕ ਮੇਰੇ ਹਿਸਾਬ ਨਾਲ ਅੱਜ 27 ਹੈ ਕਿ 26 ਹੈ?
27।
27 ਤਰੀਕ ਹੈ, 8ਵਾਂ ਮਹੀਨਾ 2025। ਅੱਜ ਇਹ ਸ਼ਾਗਿਰਦ ਪਿਆ ਦਿਨ ਬੁੱਧਵਾਰ ਨੂੰ। ਲਓ ਜੀ, ਮੈਂ ਆਪਣੀਆਂ ਸਾਰੀਆਂ ਰਸਮਾਂ ਜਿਹੜੀਆਂ ਉਸਤਾਦ ਵਾਲੀਆਂ ਨਿਭਾਤੀਆਂ, ਹੁਣ ਸ਼ਾਗਿਰਦ ਨੇ ਆਪਣੀਆਂ ਰਸਮਾਂ ਨਿਭਾਉਣੀਆਂ ਉਸਤਾਦ ਲਈ, ਠੀਕ ਹੈ ਜੀ? ਔਰ ਜਿਹੜੇ ਵਚਨ ਮੈਂ ਲਏ ਆ ਉੱਤੇ ਪੂਰਾ ਖਰਾ ਉਤਰਨਾ, ਠੀਕ ਹੈ?
ਠੀਕ।
ਠੀਕ ਹੈ। ਔਰ ਐਕਟਿੰਗ ਜਿਹੜੀ ਹੁੰਦੀ ਨਾ, ਡਾਇਲੋਗ ਇੱਥੋਂ ਬੋਲੇ ਜਾਂਦੇ ਆ, ਢਿੱਡ ਤੋਂ, ਗਲੇ ਤੋਂ ਨਹੀਂ, ਢਿੱਡ ਤੋਂ ਬੋਲੇ ਜਾਂਦੇ ਆ।
ਹਾਂਜੀ।
ਢਿੱਡ ਤੋਂ ਜਾਣੀ ਕਿ ਡਾਇਲੋਗ ਨੂੰ ਇੱਥੋਂ ਕੱਢਣਾ। ਇਹ ਆਪਾਂ ਚੀਜ਼ਾਂ ਤੁਹਾਨੂੰ ਸਿਖਾਵਾਂਗੇ, ਦੱਸਾਂਗੇ।
ਹਾਂਜੀ।
ਇਹਦਾ ਚੌਥਾ ਨੰਬਰ ਹੈ। ਪਹਿਲੇ ਤਾਂ ਤੇਰੇ ਤੋਂ ਜਿਹੜਾ ਵੱਡਾ ਉਸਤਾਦ ਆ ਡੌਨ ਅਬਲੀ, ਉਸ ਤੋਂ ਬਾਅਦ ਗੋਰਾ ਨਾਗੋ ਕੇ ਮੁੰਡਾ ਖਡੂਰ ਸਾਹਿਬ ਤੋਂ ਉਹ, ਉਸ ਤੋਂ ਬਾਅਦ ਗਿੱਲ ਵੈਲੀ, ਚੌਥੇ ਨੰਬਰ ਤੇ ਤੂੰ ਆ।
ਹਾਂਜੀ। ਗੱਬਰ ਭਾਈ।
ਗੱਬਰ ਭਾਜੀ ਤੇਰੇ ਉਸਤਾਦ ਹੀ ਉਹ ਵੀ, ਗੋਰਾ ਭਾਈ ਵੀ ਤੇਰੇ ਉਸਤਾਦ ਹੀ ਆ।
ਹਾਂਜੀ।
ਤੇ ਇੱਥੇ ਹੀ ਆਗਿਆ ਦਿਓ ਜੀ, ਤੇ ਧੰਨਵਾਦ। ਦੇਖਦੇ ਰਹੋ ਸਾਡੀਆਂ ਪਿਆਰੀ ਪਿਆਰੀ ਵੀਡੀਓ। ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਅਰਸ਼ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।